ਦੋਸਤੋ, ਅੱਜ ਫਿਰ ਪੰਜਾਬ ਪੁਲਿਸ ਨੇ ਵੱਡਾ ਕਾਰਾ ਕਰ ਦਿੱਤਾ ਹੈ, ਜਿਹਦੇ ਕਰਕੇ ਦੋ ਪੰਜਾਬ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਹੈ। ਇਹ ਪੂਰੀ ਘਟਨਾ ਕੀ ਆ, ਇਹਦੇ ਬਾਰੇ ਆਪਾਂ ਆਜ਼ਾਦ ਜੀ ਨਾਲ ਗੱਲ ਕਰਦੇ ਆ। ਆਜ਼ਾਦ ਜੀ, ਪੂਰੀ ਘਟਨਾ ਕੀ ਆ ਤੇ ਕਿਉਂ ਵਾਪਰੀ ਆ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਇਹ ਜਿਹੜੀ ਕਰਤੂਤ ਪੁਲਿਸ ਵਾਲਿਆਂ ਨੇ ਅੱਜ ਕੀਤੀ ਆ, ਇਹਨੂੰ ਵੇਖ ਕੇ ਜਿਹੜੇ ਪੁਲਿਸ ਦੇ ਵਿੱਚ ਕੋਈ ਵਿਰਲੇ ਵਾਂਝੇ ਚੰਗੇ ਇਨਸਾਨ ਨੇ, ਚੰਗੇ ਬੰਦੇ ਨੇ, ਗੁੱਸਾ ਉਹਨਾਂ ਨੂੰ ਵੀ ਬਹੁਤ ਚੜ੍ਹਿਆ ਹੋਣਾ। ਹੁਣ ਦੇਖੋ, ਪੁਲਿਸ ਬਣੀ ਕਾਹਦੇ ਲਈ ਆ? ਪੁਲਿਸ ਬਣੀ ਤਾਂ ਇਹ ਗੁੰਡਾਗਰਦੀ ਰੋਕਣ ਲਈ, ਬਦਮਾਸ਼ੀ ਰੋਕਣ ਲਈ, ਕਾਨੂੰਨ ਲਾਗੂ ਕਰਾਉਣ ਲਈ, ਚੋਰੀਆਂ ਰੋਕਣ ਲਈ, ਗਲਤ ਕੰਮ ਰੋਕਣ ਲਈ। ਤੇ ਜਦੋਂ ਪੁਲਿਸ ਆਹ ਕਰਤੂਤਾਂ ਆਪ ਕਰੇ, ਮਤਲਬ ਜਿਵੇਂ ਇਹ ਬਟਾਲਾ ਦੀ ਘਟਨਾ ਹੈ, ਗੌਰ ਨਾਲ ਸੁਣ ਲਿਓ, ਤੁਸੀਂ ਵੀ ਆਪਣਾ ਕੀਮਤੀ ਵਿਚਾਰ ਲਿਖਿਓ ਵੀ ਪੁਲਿਸ ਨੂੰ ਇਹ ਅਧਿਕਾਰ ਦਿੱਤਾ ਕਿਹਨੇ ਆ ਤੇ ਪੁਲਿਸ ਇਹ ਕੰਮ ਕਰਦੀ ਕਿਉਂ ਆ। ਇਹ ਘਟਨਾ ਪੰਜਾਬ ਦੇ ਬਟਾਲਾ ਦੀ ਹੈ। ਬਟਾਲਾ ਦੇ ਵਿੱਚ ਅੱਜ ਇੱਕ ਵੀਡੀਓ ਵਾਇਰਲ ਹੋਈ, ਜਿਹਦੇ ਤੇ ਫਿਰ ਵੱਡੇ ਪੁਲਿਸ ਅਧਿਕਾਰੀਆਂ ਨੂੰ ਐਕਸ਼ਨ ਲੈਣਾ ਪਿਆ। ਮੈਂ ਪਿਆ ਕਹੂੰਗਾ ਕਿਉਂਕਿ ਜੇ ਵੀਡੀਓ ਨਾ ਬਣਦੀ ਤੇ ਐਕਸ਼ਨ ਲੈਣਾ ਨਹੀਂ ਸੀ, ਰੌਲਾ ਪੈ ਗਿਆ ਸੀ। ਘਟਨਾ ਕੀ ਹੋਈ ਹੈ? ਵੀਡੀਓ ਦੇ ਵਿੱਚ ਬੱਸ ਸਟੈਂਡ ਦੇ ਵਿੱਚ ਇੱਕ ਮੁੰਡਾ ਤੇ ਇੱਕ ਕੁੜੀ ਹੈ ਔਰ ਪਹਿਲਾਂ ਇੱਕ ਪੁਲਿਸ ਵਾਲਾ ਜਿਹੜਾ ਉੱਥੇ ਇੰਚਾਰਜ ਹੈਗਾ, ਪਹਿਲਾਂ ਉਹ ਆਉਂਦਾ ਤੇ ਉਹ ਕੁੜੀ ਦੇ ਥੱਪੜ ਮਾਰਦਾ। ਫਿਰ ਇੱਕ ਮੁੰਡਾ ਕੋਲੇ ਖੜਾ, ਉਹ ਵਿੱਚ ਕੋਈ ਗੱਲ ਕਰਦਾ, ਤਾਂ ਇੱਕ ਹੋਰ ਆਉਂਦਾ ਉਧਰੋਂ ਸਿੰਘਮ ਬਣਿਆ ਪੁਲਿਸ ਵਾਲਾ ਹੈ। ਇੱਕ ਤਾਂ ਇਹ ਵੇਖ ਕੇ ਫਿਲਮਾਂ ਪਤਾ ਨਹੀਂ ਕੀ ਸਾਡਾ ਦਿਮਾਗ ਖਰਾਬ ਹੋ ਜਾਂਦਾ। ਇਹ ਅਸਲ 'ਚ ਨਾ ਜਿਹੜਾ ਬੰਦਾ ਅਕਲੋਂ ਛੋਟਾ ਹੁੰਦਾ, ਹੌਲਾ ਬੰਦਾ ਹੁੰਦਾ, ਉਹਨੂੰ ਮਾੜੀ ਜਿਹੀ ਰੁਤਬੀ ਮਿਲ ਜੇ, ਰੁਤਬਾ ਤਾਂ ਵੱਡੀ ਚੀਜ਼ ਹੈ ਨਾ, ਉਹਨੂੰ ਇੰਨੀ ਕੁ ਰੁਤਬੀ ਵੀ ਮਿਲ ਜੇ ਤਾਂ ਉਹ ਰੱਬ ਬਣ ਪੈਂਦਾ। ਉਹਨੂੰ ਐਂ ਲੱਗਦਾ ਮੈਂ ਪਤਾ ਨਹੀਂ ਚੀਜ਼ ਕੀ ਆ। ਤੇ ਉਹ ਆਇਆ ਬੇਲੀ ਇੱਕ, ਉਹਨੇ ਵਰਦੀ ਪਾਈ ਆ ਤੇ ਉਹਨੇ ਮੁੰਡੇ ਨੂੰ ਕੱਢ ਥੱਪੜ ਮਾਰਿਆ। ਉਹ ਵੀਡੀਓ ਕਿਸੇ ਨੇ ਬਣਾ ਲਈ, ਵੀਡੀਓ ਵਾਇਰਲ ਹੋ ਗਈ। ਵਾਇਰਲ ਹੋਣ ਕਰਕੇ ਇਹ ਦੋ ਪੁਲਿਸ ਵਾਲਿਆਂ ਦੇ ਉੱਪਰ ਐਕਸ਼ਨ ਲੈਣਾ ਪਿਆ, ਸਸਪੈਂਡ ਕਰਨਾ ਪਿਆ। ਇੱਕ ਥਾਣੇ ਦਾ ਮੁਨਸ਼ੀ ਆ ਔਰ ਇੱਕ ਉੱਥੇ ਉਹ ਇੰਚਾਰਜ ਦੱਸਿਆ ਜਾ ਰਿਹਾ ਕੋਈ। ਤਾਂ ਇਹ ਜਿਹੜੇ ਦੋ ਸਸਪੈਂਡ ਕੀਤੇ ਨੇ, ਹੁਣ ਆਪਾਂ ਪੂਰੇ ਇਸ ਦੇ ਉੱਪਰ ਗੱਲ ਕਰਨੀ ਹੈ ਵੀ ਪੁਲਿਸ ਇੰਜ ਕਰਦੀ ਕਿਉਂ ਆ। ਪਹਿਲੀ ਤਾਂ ਗੱਲ ਹੈਰਾਨਗੀ ਤਾਂ ਇਹ ਗੱਲ ਦੀ ਆ ਵੀ ਜਿਹੜਾ ਕੰਮ ਰੋਕਣ ਲਈ ਭਰਤੀ ਕੀਤਾ ਹੈ, ਉਹ ਕੰਮ ਆਪ ਕਰਦੇ ਨੇ। ਜੇ ਕੋਈ ਕਿਸੇ ਨੂੰ ਗੰਦਾ ਬੋਲਦਾ ਹੈ ਤਾਂ ਪੁਲਿਸ ਨੇ ਰੋਕਣਾ ਹੈ, ਜੇ ਕੋਈ ਗੁੰਡਾਗਰਦੀ ਕਰਦਾ ਤਾਂ ਪੁਲਿਸ ਨੇ ਰੋਕਣਾ ਹੈ। ਤੇ ਜਦੋਂ ਪੁਲਿਸ ਵਾਲੇ ਆਪ ਹੀ ਐਦਾਂ ਪੁੱਠਾ ਬੋਲਣ, ਆਪ ਹੀ ਐਦਾਂ ਗੁੰਡਾਗਰਦੀ ਕਰਨ, ਤੇ ਫੇਰ ਲੋਕ ਇਹਨਾਂ ਦੀ ਇੱਜ਼ਤ ਕਿਵੇਂ ਕਰਨਗੇ?
ਮੇਰੀ ਗੱਲ ਆ, ਪਿਛਲੇ ਦਿਨੀਂ ਪਟਿਆਲੇ ਦੇ ਵਿੱਚ ਪੁਲਿਸ ਵਾਲਿਆਂ ਨੇ ਇੱਕ ਕਰਨਲ ਕੁੱਟਿਆ, ਉਹਦਾ ਰੌਲਾ ਪਿਆ। ਹੁਣ ਇਹ ਤਾਂ ਬਾਈ ਜੀ ਉਹ ਘਟਨਾਵਾਂ ਨੇ ਪ੍ਰਦੀਪ ਜੀ, ਜਿਹੜੀਆਂ ਕੈਮਰਿਆਂ 'ਚ ਕੈਦ ਹੋ ਜਾਂਦੀਆਂ ਨੇ। ਟੋਟਲ ਪੁਲਿਸ ਦਾ ਜਿਹੜਾ ਰਵੱਈਆ, ਬਿਲਕੁਲ ਕਲੀਅਰ ਕੱਟ ਬੋਲਾਂਗੇ, ਪੁਲਿਸ ਸਾਰੇ ਕਾਨੂੰਨ, ਨਿਯਮ, ਰੂਲ ਪੈਰਾਂ 'ਚ ਰੋਲ ਦਿੰਦੀ ਆ। ਹੈਰਾਨਗੀ ਦੀ ਗੱਲ ਆ ਇਹ, ਮੈਂ ਕਹੂੰਗਾ ਜਿਹੜੇ ਚੰਗੇ ਪੁਲਿਸ ਅਫਸਰ ਨੇ ਜਾਂ ਪੁਲਿਸ 'ਚ ਜਿਹੜੇ ਚੰਗੇ ਬੰਦੇ ਨੇ, ਉਹਨਾਂ ਨੂੰ ਤਾਂ ਇਹਦਾ ਸਖਤ ਵਿਰੋਧ ਕਰਨਾ ਚਾਹੀਦਾ, ਕਿਉਂਕਿ ਗਾਲਾਂ ਤੇ ਵਿਰੋਧ ਉਹਨਾਂ ਦਾ ਵੀ ਹੁੰਦਾ, ਸਮਾਜ 'ਚ ਅਕਸ ਉਹਨਾਂ ਦਾ ਵੀ ਫਿਰ ਡਿੱਗਦਾ। ਔਰ ਤੁਸੀਂ ਇਹ ਦੇਖੋ, ਪਤਾ ਨਹੀਂ ਕੀ ਇਹੋ ਜਿਹਾ ਸਿਖਾਇਆ ਜਾਂਦਾ ਹੈ, ਜਿਹੜੇ ਚੰਗੇ ਭਲੇ ਬੰਦੇ ਹੁੰਦੇ ਆ ਸਮਾਜ 'ਚ, ਤਾਂ ਉਹ ਜਿਹੜੇ ਵਧੀਆ ਗੱਲਾਂ ਕਰਦੇ ਹੁੰਦੇ ਆ, ਵਧੀਆ ਲੋਕਾਂ ਦੀ ਇੱਜ਼ਤ ਕਰਦੇ ਹੁੰਦੇ ਆ, ਕਿਸੇ ਨੂੰ ਪੁੱਠਾ ਸਿੱਧਾ ਕਦੇ ਬੋਲਦੇ ਨਹੀਂ ਹੁੰਦੇ, ਕਿਸੇ ਨਾਲ ਧੱਕਾ ਕਰਨ ਬਾਰੇ ਉਹ ਸੋਚ ਵੀ ਨਹੀਂ ਸਕਦੇ। ਜਦੋਂ ਉਹਨਾਂ ਚੋਂ ਕਈ ਪੁਲਿਸ 'ਚ ਭਰਤੀ ਹੋ ਜਾਂਦੇ ਆ, ਵਰਦੀ ਪੈ ਜਾਂਦੀ ਆ, ਪਤਾ ਨਹੀਂ ਬਈ ਕਈਆਂ ਦਾ ਕੀ ਦਿਮਾਗ ਖਰਾਬ ਹੁੰਦਾ, ਉਹ ਤਾਂ ਬੰਦੇ ਨੂੰ ਬੰਦੀ ਸਮਝਣ ਲੱਗ ਪੈਂਦੇ ਆ, ਉਹ ਤਾਂ ਟਿੱਚ ਸਮਝਣ ਲੱਗ ਪੈਂਦੇ ਆ। ਕਈਆਂ ਪੁਲਿਸ ਵਾਲਿਆਂ ਨੂੰ ਤਾਂ ਐਂ ਲੱਗਦਾ ਹੁੰਦਾ ਵੀ ਦਬਕਾ ਮਾਰ ਕੇ ਬੋਲਣਾ, ਗਾਲ ਕੱਢ ਕੇ ਬੋਲਣਾ, ਪੁੱਠਾ ਬੋਲਣਾ, ਥੱਪੜ ਮਾਰਨਾ, ਇਹੀ ਤਾਂ ਸਾਡਾ ਕੰਮ ਆ। ਕਈਆਂ ਨੂੰ ਇੰਜ ਲੱਗਦਾ। ਉਹ ਫਿਰ ਮਤਲਬ ਪਤਾ ਨਹੀਂ ਕੀ ਉਹਨਾਂ 'ਚ ਇਹੋ ਜਿਹਾ ਹੰਕਾਰ ਤੇ ਆਕੜ ਚੜ੍ਹ ਜਾਂਦੀ ਆ। ਬੰਦਾ ਕੀ ਆ, ਆ 4 ਕੁ ਸਾਲ ਇੱਥੇ ਆਏ ਆ, ਕੱਲ੍ਹ ਨੂੰ ਪਤਾ ਨਹੀਂ ਕਿਸੇ ਨੇ ਪਰਸੋਂ ਨੂੰ ਮਰ ਜਾਣਾ, ਕਿਸੇ ਨੇ ਕੱਲ੍ਹ ਨੂੰ। ਐਵੇਂ ਹੀ ਧੌਣ 'ਚ ਕਿੱਲਾ ਫਸਾ ਲੈਣਾ ਤੇ ਫਿਰ ਐਵੇਂ ਹੀ ਆਕੜ ਆਕੜ ਕੇ ਤੁਰਨਾ, ਧੌਂਸ ਜਿਹੀ ਜਮਾਉਣੀ, ਵਿੰਗੇ ਹੋ ਕੇ ਗੱਲਾਂ ਕਰਨੀਆਂ। ਮੈਨੂੰ ਲੱਗਦਾ ਹੈ ਇਹ ਚਾਹੇ ਕੋਈ ਆਮ ਬੰਦਾ ਹੈ ਤੇ ਚਾਹੇ ਕੋਈ ਪੁਲਿਸ ਡਿਪਾਰਟਮੈਂਟ 'ਚ ਹੈ, ਇਹ ਬਿਲਕੁਲ ਨਹੀਂ ਚਾਹੀਦਾ। ਪੁਲਿਸ ਤਾਂ ਜਿਹੜੇ ਕੰਮ ਲਈ ਬਣਾਈ ਆ, ਉਹਦੇ ਉਲਟ ਕੰਮ ਕਰੀ ਜਾਂਦੀ ਆ। ਹੁਣ ਪੁਲਿਸ ਵਾਲਿਆਂ ਦੇ ਰਵੱਈਏ ਦੇ ਪ੍ਰਤੀ ਲੋਕਾਂ ਤੋਂ ਪੁੱਛ ਕੇ ਵੇਖੋ, ਲੋਕ ਕੀ ਕਹਿੰਦੇ ਨੇ। ਆਮ ਲੋਕਾਂ ਕੋਲ ਪੁਲਿਸ ਦਾ ਨਾਂ ਲੈ ਦਈਏ ਨਾ, ਆਮ ਲੋਕ ਤਾਂ ਇੱਥੋਂ ਤੱਕ ਹੁਣ ਕਹਿਣ ਲੱਗ ਪਏ ਵੀ ਜੇ ਕਿਸੇ ਦੀ ਕੋਈ ਚੋਰੀ ਹੋ ਜੇ, ਕੋਈ ਪਰਸ ਬਟੂਆ ਗਵਾਚ ਜੇ, ਤਾਂ ਉਹ ਕਹਿੰਦਾ ਯਾਰ ਥਾਣੇ ਜਾ ਕੇ ਰਿਪੋਰਟ ਦਰਜ ਕਰਾਉਣ ਦਾ ਮਤਲਬ ਹੈ ਹੋਰ ਪੈਸੇ ਗਵਾਉਣੇ। ਇੱਥੋਂ ਤੱਕ ਲੋਕ ਕਹਿੰਦੇ ਰਹੇ ਨੇ। ਹੁਣ ਪੁਲਿਸ ਦੇ ਵਿੱਚ ਜਿਹੜੇ ਕਈ ਚੰਗੇ, ਆਪਣੇ ਵੀ ਕਈ ਆ ਅਫਸਰਾਂ ਦੇ ਨਾਲ ਹੈਗੇ ਆ ਮਿੱਤਰਤਾ, ਜਿਹੜੇ ਕਈ ਚੰਗੇ ਨੇ ਉਹ ਖਿੱਝਦੇ ਵੀ ਨੇ ਵੀ ਯਾਰ ਨਾਲ ਸਾਡੀ ਵੀ ਬਦਨਾਮੀ ਹੈ। ਪਰ ਇੱਥੇ ਹੁਣ ਪੰਜਾਬ ਸਰਕਾਰ ਜਾਂ ਸਾਡਾ ਜਿਹੜਾ ਰਾਜ ਪ੍ਰਬੰਧ ਆ ਜਾਂ ਸਰਕਾਰਾਂ ਨੇ ਜਾਂ ਪੁਲਿਸ ਦਾ ਤੰਤਰ ਆ, ਉਹਨੂੰ ਜੜ੍ਹ ਫਰੋਲਣੀ ਚਾਹੀਦੀ ਆ, ਰੂਟ ਕਾਜ਼ ਤੇ ਜਾਣਾ ਚਾਹੀਦਾ ਵੀ ਪੁਲਿਸ ਇਦਾਂ ਦੀ ਬਣ ਕਿਉਂ ਜਾਂਦੀ ਆ। ਠੀਕ ਆ, ਪੁਲਿਸ ਇੱਕ ਹਥਿਆਰਬੰਦ ਦਸਤਾ ਜਿਹਨੇ ਕਈ ਤਰ੍ਹਾਂ ਦੀਆਂ ਚੀਜ਼ਾਂ ਰੋਕਣੀਆਂ ਨੇ, ਪਰ ਹੈਰਾਨਗੀ ਦੀ ਗੱਲ ਆ ਵੀ ਜਿਹੜੇ ਤਾਕਤਵਰ ਗੁਨਾਹਗਾਰ ਨੇ, ਕਈ ਵਾਰ ਵੇਖਿਆ ਕਈ ਪੁਲਿਸ ਵਾਲੇ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਦੀ ਜੀ ਹਜ਼ੂਰੀ ਕਰਦੇ। ਗਰੀਬ ਗੁਰਬਾ ਵੇਖ ਕੇ ਤਾਂ ਪਤਾ ਨਹੀਂ ਹੋ ਕੀ ਜਾਂਦਾ। ਹੁਣ ਆਹ ਜਿਹੜੇ ਮੁੰਡੇ ਤੇ ਕੁੜੀ ਨੂੰ ਪੁਲਿਸ ਵਾਲਿਆਂ ਨੇ ਥੱਪੜ ਮਾਰੇ ਨੇ ਜਾਂ ਗਾਲਾਂ ਕੱਢੀਆਂ ਨੇ, ਹੁਣ ਕਈ ਕਹਿਣਗੇ ਯਾਰ ਆਹ ਕਾਰਨ ਹੋਣਾ ਹੈ, ਉਹ ਕਾਰਨ ਹੋਣਾ ਹੈ, ਫਲਾਣ ਕਾਰਨ। ਯਾਰ ਕਾਰਨ ਕੋਈ ਵੀ ਹੋਵੇ, ਕਿਹੜੇ ਕਾਨੂੰਨ ਦੀ ਕਿਹੜੀ ਕਿਤਾਬ 'ਚ ਲਿਖਿਆ ਕਿ ਪੁਲਿਸ ਨੂੰ ਥੱਪੜ ਮਾਰਨ ਜਾਂ ਗਾਲ ਕੱਢਣ ਦਾ ਅਧਿਕਾਰ ਆ? ਪਿਛਲੇ ਦਿਨੀਂ ਜਦੋਂ ਕਰਨਲ ਬਾਠ ਦੀ ਕੁੱਟਮਾਰ ਵਾਲੇ ਮਾਮਲੇ ਤੇ ਹਾਈ ਕੋਰਟ 'ਚ ਸੁਣਵਾਈ ਹੋਈ ਆ, ਤਾਂ ਮਾਨਯੋਗ ਹਾਈ ਕੋਰਟ ਨੇ ਇਹ ਗੱਲ ਆਖੀ ਆ, ਉਹਨੇ ਪੁੱਛੀ ਆ ਪਟਿਆਲਾ ਪੁਲਿਸ ਨੂੰ ਵੀ ਤੁਹਾਨੂੰ ਕੁੱਟਣ ਦਾ, ਐਦਾਂ ਜ਼ੁਲਮ ਕਰਨ ਦਾ ਅਧਿਕਾਰ ਕਿਹਨੇ ਦਿੱਤਾ? ਹਾਈ ਕੋਰਟ ਨੇ ਪੁੱਛਿਆ। ਮੈਂ ਤਾਂ ਕਹੂੰਗਾ ਇਹ ਜਿਹੜੀਆਂ ਸਾਡੀਆਂ ਅਦਾਲਤਾਂ ਨੇ, ਇਹਨਾਂ ਨੂੰ ਸੂਓ ਮੋਟੋ ਨੋਟਿਸ ਲੈਣਾ ਚਾਹੀਦਾ। ਕੀ ਅਦਾਲਤਾਂ ਦੇ ਜੱਜ ਸਾਹਿਬਾਨਾਂ ਨੂੰ ਜਾਂ ਅਦਾਲਤਾਂ ਨੂੰ ਨਹੀਂ ਪਤਾ ਵੀ ਪੁਲਿਸ ਲੋਕਾਂ ਨਾਲ ਕਰਦੀ ਕੀ ਆ? ਪੁਲਿਸ ਕਿਵੇਂ ਲੋਕਾਂ ਨੂੰ, ਅੱਜ ਮੈਂ ਅੱਜ ਕੁੱਟਿਆ, 2 ਪੁਲਿਸ ਵਾਲੇ ਸਸਪੈਂਡ ਕੀਤੇ ਨੇ। ਇਦਾਂ ਬਹੁਤ ਸਾਰੀਆਂ ਥਾਵਾਂ ਤੇ ਵੀਡੀਓ ਨਹੀਂ ਬਣਦੀਆਂ, ਉੱਥੇ ਕੈਮਰੇ ਨਹੀਂ ਚੱਲੇ ਹੁੰਦੇ, ਪਰ ਜ਼ਿਆਦਾ ਗਿਣਤੀ ਜਿਹੜੇ ਪੁਲਿਸ ਵਾਲੇ ਨੇ ਉਹ ਇਦਾਂ ਪੇਸ਼ ਆਉਂਦੇ ਨੇ। ਮੈਨੂੰ ਲੱਗਦਾ ਪੰਜਾਬ ਦੇ ਡੀਜੀਪੀ ਨੂੰ ਇਸ ਮਸਲੇ ਦੇ ਉੱਪਰ ਪੰਜਾਬ ਪੁਲਿਸ ਦੀ ਸਕੂਲਿੰਗ ਕਰਨੀ ਚਾਹੀਦੀ ਆ। ਪੰਜਾਬ ਪੁਲਿਸ ਦੇ ਮੁਖੀ ਨੂੰ ਪੰਜਾਬ ਪੁਲਿਸ ਨੂੰ ਬਕਾਇਦਾ ਨੋਟਿਸ ਜਾਰੀ ਕਰਨਾ ਚਾਹੀਦਾ। ਇਹਦੇ ਉੱਪਰ ਉਹਨਾਂ ਨੂੰ ਸਮਝਾਉਣਾ ਚਾਹੀਦਾ ਵੀ ਤੁਸੀਂ ਲੋਕਾਂ ਦੇ ਵਿੱਚ ਕਿਉਂ ਇੰਨਾ ਜ਼ਿਆਦਾ ਥੱਲੇ ਡਿੱਗ ਰਹੇ ਹੋ। ਹੋ ਸਕਦਾ ਕਈ ਮੇਰੇ ਵਰਗੇ ਮਾਤੜ ਪੁਲਿਸ ਵਾਲਿਆਂ ਨੂੰ ਇਹ ਪਤਾ ਹੀ ਨਾ ਹੋਵੇ ਵੀ ਅਸੀਂ ਥੱਪੜ ਨਹੀਂ ਮਾਰਨਾ ਜਾਂ ਅਸੀਂ ਗਾਲ ਨਹੀਂ। ਉਹ ਕਈ ਤਾਂ ਪੁਲਿਸ ਵਾਲਿਆਂ ਬਾਰੇ ਸੋਚਦੇ ਹੀ ਆਏ ਆ ਭਰਤੀ ਹੋਣ ਤੋਂ ਪਹਿਲਾਂ ਹੀ ਵੀ ਸ਼ਾਇਦ ਜਦੋਂ ਵਰਦੀ ਪੈ ਗਈ ਤੇ ਸਾਨੂੰ ਕੁੱਟਣ ਦਾ ਤੇ ਪੁੱਠਾ ਬੋਲਣ ਦਾ ਸ਼ਾਇਦ ਹੱਕ ਮਿਲ ਗਿਆ ਜਾਂ ਅਧਿਕਾਰ ਮਿਲ ਗਿਆ। ਸੋ ਪੰਜਾਬ ਪੁਲਿਸ ਦੇ ਮੁਖੀ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਪੁਲਿਸ ਨੂੰ ਇਹ ਗੱਲਾਂ ਦੱਸੋ, ਉਹਨਾਂ ਨੂੰ ਇਹ ਸਮਝਾਓ ਕਿ ਆਉਣ ਵਾਲਾ ਟਾਈਮ ਜਿਹੜਾ ਹੈ ਉਹ ਲੋਕਾਂ ਦੀ ਚੇਤਨਾ ਵੱਧ ਰਹੀ ਆ, ਜਾਗਰਤੀ ਵੱਧ ਰਹੀ ਆ, ਅਕਲ ਵੱਧ ਰਹੀ ਆ ਤੇ ਲੋਕਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਰਾ ਕੁਝ ਬਰਦਾਸ਼ਤ ਨਹੀਂ ਕਰਨਾ। ਮੀਡੀਆ ਤੇ ਸੋਸ਼ਲ ਮੀਡੀਆ ਦਾ ਜਿਹੜਾ ਦੌਰ ਹੈ ਉਹ ਸ਼ੁਰੂ ਹੋ ਚੁੱਕਾ ਹੈ। ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਹੁਣ ਪਹਿਲਾਂ ਵਾਲੇ ਕੰਮ ਨਹੀਂ ਚੱਲਣੇ। ਪਹਿਲਾਂ ਪੁਲਿਸ ਬੜਾ ਕੁਝ ਕਰਦੀ ਰਹੀ ਆ, ਪਰ ਹੁਣ